ਸਾਡਾ ਵਿਆਹ ਹੋਇਆ ਸੀ 7 ਅਪ੍ਰੈਲ ਨੂੰ ਤੇ ਇਹ 7 ਤਰੀਕ ਨੂੰ ਸਾਨੂੰ 1 ਮਹੀਨਾ ਹੋਇਆ ਨਾ ਤੇ ਘਰ ਦੇ ਮੇਰੇ ਮੰਨਦੇ ਨਹੀਂ ਸੀ ਤੇ ਅੱਜ ਮੈਂ ਆਪਣੇ ਘਰ ਗਈ ਆ ਤੇ ਇਹਨਾਂ ਨੇ ਮੈਨੂੰ ਮੇਰੇ ਘਰ ਵਾਲੇ ਨੂੰ ਤੇ ਮੇਰੀ ਮਦਰ ਇਨ-ਲॉ ਨੂੰ ਬਹੁਤ ਕੁੱਟਿਆ ਮੇਰੇ ਘਰ ਵਾਲੇ ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਮੇਰੇ ਸਿਰ ਤੇ ਇੱਟ ਮਾਰੀ ਆ ਮੇਰੀ ਮਦਰ ਇਨ-ਲॉ ਨੂੰ ਵੀ ਬਹੁਤ ਮਾਰਿਆ ਇਹਨਾਂ ਨੇ ਉਹ ਹਾਰਟ پیشنਟ ਹੈਗੀ ਆ ਇਹਨਾਂ ਨੇ ਮਾਰਿਆ ਮੇਰੇ ਬ੍ਰਦਰਸ ਨੇ ਅੱਛਾ ਮੇਰੇ ਭਰਾ ਭਰਾਵਾਂ ਨੇ ਮਾਰਿਆ ਇਹਨਾਂ ਨੂੰ ਘਰ ਵਿੱਚ ਆ ਕੇ ਇਹਨਾਂ ਨੇ ਮਾਰਿਆ ਘਰ ਦੇ ਅੰਦਰ ਕਿਤੇ ਮੈਰੀ ਕੀਤੀ ਸੀ ਆਹੀਂ ਦਿੱਲੀ ਮੈਰਿਜ ਕਰਾਈ ਸੀ ਕੋਰਟ 'ਚ ਕੋਰਟ ਦੇ ਵਿੱਚ ਹਾਂਜੀ ਆਰਡਰ ਹੈਗੇ ਸਾਡੇ ਕੋਲ ਹਾਂਜੀ ਬਿਲਕੁਲ ਹੈਗੇ ਸਾਡੇ ਕੋਲ ਆਰਡਰ ਹੈਗੇ ਸਾਰੇ ਆਰਡਰ ਹੈਗੇ ਸਾਡੇ ਕੋਲ ਕੀ ਤੁਸੀਂ ਮੰਗ ਕੀਤੀ ਸੀ ਪੁਲਿਸ ਨੂੰ ਵੱਲੋਂ ਹਾਂਜੀ ਅਸੀਂ ਮੰਗ ਕੀਤੀ ਸੀ ਇਹੀ ਕਚਹਿਰੀ ਵੀ ਗਏ ਸੀ ਉਹ ਇੱਥੇ ਗਏ ਸੀ ਥਾਣੇ 'ਚ ਥਾਣੇ ਵਾਲਿਆਂ ਨੂੰ ਵੀ ਕਿਹਾ ਸੀ ਕਿ ਤੁਸੀਂ ਸਾਡੇ ਨਾਲ ਚਲੋ ਉਹਨਾਂ ਨਾਲ ਗੱਲ ਕਰੋ ਕਿ ਤੁਸੀਂ ਐਦਾਂ ਕੁਝ ਕਰਨਾ ਨਹੀਂ ਗਾ ਤੇ ਉਹ ਸਾਡੇ ਨਾਲ ਗਏ ਨਹੀਂ ਤੇ ਉਹ ਕਹਿੰਦੇ ਕਿ ਜੇ ਤੁਹਾਨੂੰ ਸਟੇ ਚਾਹੀਦਾ ਵਾ ਤੇ ਤੁਸੀਂ ਸਾਡੀ ਲੱਖ ਲੱਖ ਰੁਪਏ ਤਨਖਾਹ ਭਰ ਦੋਗੇ ਅਸੀਂ ਅੱਜ ਕਮਿਸ਼ਨਰ ਦਫ਼ਤਰ ਵੀ ਗਏ ਸੀ ਉਹਨਾਂ ਨੇ ਵੀ ਐਪਲੀਕੇਸ਼ਨ ਪਾ ਕੇ ਆਏ ਅੱਜ ਤੇ ਕਿੰਨੇ ਤੁਹਾਨੂੰ ਕਿਹਾ ਲੱਖ ਰੁਪਏ ਦੇਣ ਲਈ ਸਰ ਉੱਥੇ ਜਿਹੜੇ ਮੁਲਾਜ਼ਮ ਬੈਠੇ ਨੇ ਉਹਨਾਂ ਨੇ ਕਿਹਾ ਤੁਹਾਨੂੰ ਮਲਾਈਮਾ ਦੀ ਪਛਾਣ ਆ ਜਾਂ ਨਾਮ ਪਤਾ ਉਹਨਾਂ ਨੂੰ ਹਾਂਜੀ ਨਾਮ ਨਹੀਂ ਪਤਾ ਮੈਨੂੰ ਪਛਾਣ ਹੈਗੀ ਹੈ ਉਹਨਾਂ ਦੀ ਹੋਰ ਕੀ ਤੁਹਾਡਾ ਨੁਕਸਾਨ ਹੋਇਆ ਹੋਰ ਸਾਡੇ ਚੈਨੀ ਮੇਰੇ ਹਸਬੰਦ ਦੀ ਗਈ ਹੈ ਮੇਰੇ ਕੰਨ ਚ ਮੇਰੀ ਵਾਲੀਆਂ ਨਹੀਂ ਹੈਗੀਆਂ ਅੱਛਾ ਹਾਂਜੀ ਤੁਸੀਂ ਕੀ ਮੰਗ ਕਰਦੇ ਜੀ ਕਿ ਮੈਨੂੰ ਮੇਰੇ ਘਰ ਵਾਲੇ ਨੂੰ ਤੇ ਮੇਰੀ ਮਦਰ ਇਨ ਲਾ ਨੂੰ ਇਨਸਾਫ ਚਾਹੀਦਾ ਬਸ ਸਾਡੇ ਮਦਰ ਇਨ ਲਾ ਦਾ ਕੀ ਇਲਾਜ ਕਿੰਨਾ ਕੋ ਹੈਗਾ ਸੀਰੀਅਸ ਅਗੇ ਸੀਰੀਅਸ ਹੈ ਬਹੁਤ ਜ਼ਿਆਦਾ ਸੀਰੀਅਸ ਹੈ ਡਾਕਟਰ ਵੀ ਹੱਥ ਨਹੀਂ ਲਾ ਰਹੇ ਉਹਨਾਂ ਨੇ ਵਿਕਰਾਂਤ ਭਾਜੀ ਵਿਕਰਾਂਤ ਕਿੱਥੋਂ ਦਾ ਰਹਿਣ ਵਾਲਾ ਹੈ ਭਾਈ ਗੁਣਾਣਾਪੁਰੇ ਰਹਿਣ ਵਾਲਾ ਹੈ ਕੀ ਗੱਲ ਗਲੀ ਨੰਬਰ 15 ਭਾਈ ਮੈਂ ਨਾ ਮਹੀਨਾ ਪਹਿਲਾਂ ਕੋਡ ਮੈਰਿ ਕਰਾਈ ਸੀ ਲਵ ਮੈਰਿ ਕਰਾਈ ਸੀ ਠੀਕ ਹੈ ਜੀ ਤੇ ਮੈਂ ਐਸਸੀ ਸਾਹਿਬ ਨੂੰ ਪੇਸ਼ ਵੀ ਹੋਇਆ ਸੀ ਠੀਕ ਹੈ ਕੋਰਟ ਚ ਗਿਆ ਸੀ ਸਟੇ ਓਡਾ ਵੀ ਲਿੱਤੇ ਸੀ ਇਹਦੇ ਘਰ ਜਨੂਬ ਬੜਾ ਮਨਾਨ ਦੀ ਕੋਸ਼ਿਸ਼ ਕੀਤੀ ਹੱਥ ਜੋੜ ਕੇ ਮਨਾਉਣ ਦੀ ਮਹੀਨਾ ਪਹਿਲੇ ਅਰਦਾਸ ਕੀਤੀ ਤੁਹਾਡੇ ਦੋਨਾਂ ਦਾ ਵਿਆਹ ਵਿਆਹ ਕਰ ਦੋ ਚੁੰਨੀ ਚਾਹੇ ਸਾਨੂੰ ਕੁੜੀ ਦੇ ਦਿਦੋ ਆਪਾਂ ਮਕਾਨ ਆਪਣਾ ਵੇਚ ਕੇ ਚਲ ਜਾਾਂਗੇ ਇਹਦੇ ਘਰਦਿਆਂ ਨੇ ਬਿਲਕੁਲ ਨਹੀਂ ਸੁਣੀ ਮਹੀਨੇ ਬਾਅਦ ਮੈਂ ਐਵੇਂ ਕੁੜੀ ਨੇ ਮੇਕੋ ਆ ਕੇ ਕਹਿੰਦੀ ਮੈਂ ਤੇਰ ਨਾਲ ਵਿਆਹ ਕਰਾਣਾ ਤੇ ਮੈਂ ਆਪਾਂ ਦੋਨਾਂ ਨੇ ਮਿਲ ਕੇ ਅਜਮੰਦੀਣਾ ਵਿਆਹ ਕਰਵਾ ਲਿਆ ਤੇ ਮੇਰੇ ਫਾਦਰ ਸਾਹਿਬ ਤੇ ਹੈ ਨਹੀਂ ਕੱਲੇ ਮਦਰ ਮਦਰ ਹੀ ਹੈਗੇ ਨੇ ਠੀਕ ਹੈ ਜੀ ਅੱਜ ਆਪਾਂ ਘਰ ਕੇ ਆਪਣਾ ਥੋੜਾ ਸਮਾਨ ਲੈਣ ਕਿ ਚਲੋ ਆਪਾਂ ਕਿਤੇ ਹੋਟਲ ਜਾਂਦੇ ਆ ਤੇ ਇਹਨਾਂ ਇੱਕ ਤਿੰਨੇ ਭਰਾ ਐ ਕੋਠੇ ਕੰਦੇ ਤੋੜ ਕੇ ਆਏ ਠੀਕ ਆ ਦਾਤ ਲੈ ਕੇ ਆਏ ਡੈਸ਼ਬੋਰਡ ਲੈ ਕੇ ਆਏ ਠੀਕ ਆ ਇਟਾ ਵੀ ਕੋਠੋ ਚੁੱਕ ਕੇ ਲੈ ਕੇ ਆਏ ਮੇਰੇ ਸਿਰ ਸਿਰ ਪਾੜਿਆ ਇਹਨਾਂ ਨੇ ਅੰਨੱਕਰੀ ਹੱਡੀ ਤੋੜਤੀ ਆ ਦੰਦ ਮੇਰੇ ਤੋੜਤੇ ਆ ਭਾਜੀ ਮੇਰੇ ਗਲੇ 'ਚ ਚੈਨੀ ਪਈ ਸੀ ਉਹ ਵੀ ਲਾ ਕੇ ਲੈ ਗਿਆ ਮੇਰੇ ਗੋਟੀ ਨੂੰ ਚਾਣਾ ਟੋਪਸ ਪਾਇਆ ਸੀ ਪਹਿਲੀ ਜੀਵਨ ਜੀ ਵਿਆਹ ਹੋਇਆ ਉਹ ਟੋਪਸ ਵੀ ਲੈ ਗਿਆ ਮੇਰਾ ਫੋਨ ਦੋਨੇ ਫੋਨ ਖੋ ਕੇ ਲੈ ਗਿਆ ਜਿਪ 'ਚ ਨਗਰ ਪਿਆ ਉਹ ਵੀ ਲੈ ਗਏ ਆ ਸਭ ਕੁਝ ਲੈ ਗਿਆ ਮਦਦ ਆ ਮਾਰਾ ਬੜਾ ਬੁਰਾ ਹਾਲ ਉਹਨਾਂ ਦੇ ਉਹਨਾਂ ਦੇ ਹਾਲੇ 2 ਮਹੀਨੇ ਪਹਿਲੇ ਹਾਰ ਦਾ ਪੇਸ਼ਣਾ ਪਾਪਰ ਅਟੈਕ ਹੋ ਗਿਆ ਸੀ ਉਹ ਬਚਾ ਨਹੀਂ ਪਾਇਆ ਮਦਰ ਨੂੰ ਅਟੈਕ ਹੋਇਆ ਉਹਦੇ ਮਾਹ ਸਟੈਂਟ ਪੁਵਾਏ ਜੇ ਪੈ ਤੇਲਾ ਮੇ ਕੋਈ ਇੱਕ ਵੀ ਨਹੀਂ ਹੈਗਾ ਇਸ ਟਾਈਮ ਰੀਡ ਦੀ ਹੱਡੀ ਤੋੜਤੀ ਉਹਨਾਂ ਦੀ ਬੇਤੀ ਕੌਣ ਸੀ ਮੇਰੇ ਤਿੰਨੇ ਸਾਲੇ ਗਏ ਨੇ ਠੀਕ ਹੈ ਸੁਨੀਲ ਆਕਾਸ਼ ਤੇ ਅਨੀਸ਼ ਠੀਕ ਹੈ ਉਹਦੇ ਰਹਿਣ ਵਾਲੇ ਉਹ ਵੀ ਗੁਣਾਣਪੁਰੇ ਦੇ ਰਹਿਣ ਵਾਲੇ ਗਏ ਨੇ ਠੀਕ ਹੈ ਗਲੀ ਨੰਬਰ 15 ਤੇ ਚੌਥਾ ਸਾਡੇ ਨਾਲ ਸਾਡਾ ਗਵੰਡੀਗਾ ਸੀ ਜਿਹਦਾ ਨਾਮ ਹੋਗਾ ਉਹਦਾ ਨਾਮ ਕੀ ਕਹਿੰਦੇ ਉਹਨਾਂ ਕਿੱਥੇ ਰਹਿੰਦਾ ਉਹ ਸਾਡੇ ਨਾਲ ਹੀ ਰਹਿੰਦਾ ਵਾ ਸਾਜਨ ਨਾਮ ਮੁੰਡੇ ਦਾ ਠੀਕ ਆ ਉਹਨੇ ਹੀ ਸਾਡੇ ਘਰ ਦੀ ਪਹਿਲਾ ਹੀ ਦੁਕਾਨ ਤੜਾਈ ਹੋਈ ਕਿ ਜਦੋਂ ਆਣਗੇ ਤੇ ਕੋਠੇ ਤਾਂ ਨਹੀਂ ਆਇਓ ਉਹ ਵੀ ਸਾਡੇ ਨਾਲ ਉਹ ਵੀ ਨਾਲ ਹੀ ਆਇਆ ਸੀ ਕੋਠਾ ਟੱਪ ਗਿਆ ਹੈ ਹੁਣ ਕੀ ਮੰਗਦੇ ਹੁਣ ਸਾਡੇ ਅਸੀਂ ਮੰਗ ਆ ਸਾਨੂੰ ਬੇਨਤੀ ਕੀਤੀ ਜਾਵੇ ਸਾਨੂੰ ਸਾਡੇ ਘਰੋਂ ਘਰੋਂ ਬੇਦਰਦ ਹੋਏ ਹੋਏ ਆ ਤੁਹਾਨੂੰ ਆਪਣੇ ਘਰ ਜਾਂ ਦਿੱਤਾ ਜਾਵੇ ਤੇ ਤੁਸੀਂ ਆਪਣਾ ਜਿਹੜਾ ਸਟੇਟਮੈਂਟ ਲਿਖਿਆ ਸੀ ਕੋਈ ਹਾਈ ਕੋਰਟ ਤੇ ਰਿੱਟ ਪਾਈ ਸੀ ਕਿ ਨਾ ਮੇਰਾ ਮੈਨੂੰ ਮੁਲਾਜ਼ਮ ਚਾਹੀਦਾ ਹਾਂ ਜੀ ਸਰ ਮੈਂ ਰਿੱਟ ਪਾਈ ਸੀ ਠੀਕ ਹੈ ਹਾਈ ਕੋਰਟ ਵੀ ਗਿਆ ਸੀ ਠੀਕ ਹੈ ਜੀ ਮੈਂ ਚੌਂਕੀ ਗਿਆ ਸੀ ਉੱਥੇ ਮੈਨੂੰ ਕਹਿੰਦੇ ਸੀ ਕਿ ਜੇ ਤੂੰ ਪ੍ਰੋਟੈਕਸ਼ਨ ਲੈਣੀ ਹੈ ਤਾਂ ਰੁਪਈਆ ਲੱਖ ਲੱਖ ਰੁਪਈਆ ਸਾਡੀ ਤਨਖਾਹਾਂ ਆ ਗਈਆਂ ਤੂੰ ਭਰ ਦੇਗਾ ਮੈਂ ਕਹਾ ਮੈਂ ਗਰੀਬ 10000 ਰੁਪਈਆ ਨੌਕਰੀ ਕਰਨ ਵਾਲਾ ਇਕੱਲੇ ਆਪਣੀ ਮਾਂ ਪਾਪ ਨਾਲ ਨਾਮ ਪਤਾ ਤਾਂ ਨਹੀਂ ਮੈਨੂੰ ਪਤਾ ਜੀ ਸਰਦਾਰ ਜੇ ਹੈਗਾ ਲੰਬਾ ਜਿਹਾ ਬੋਲਦੇ ਬੜਾ ਔਖਾ ਸੀ ਹਾਂ ਜੀ ਸਰ ਪਛਾਣਾਂਗੇ ਸਰ ਜ਼ਰੂਰ ਪਛਾਣਾਂਗੇ ਤੁਸੀਂ ਮੰ ਹੁੰਦੀ ਤਾਂ ਨਹੀਂ ਹੋਣਾ ਸੀ ਬਿਲਕੁਲ ਨਹੀਂ ਹੋਣਾ ਸੀ ਪਰ ਹੋਣਾ ਉਹ ਐਦਾਂ ਕੀਤਾ ਇਹਨੇ ਉਹਨਾਂ ਨੇ ਗਏ ਨਹੀਂ ਉਹ ਕਹਿੰਦੇ ਤੁਸੀਂ ਕਿਰਾਇਆ ਕਿਤੇ ਲੈ ਲੋ ਮੈਂ ਕਹਾਂ ਭਾਈ ਤੁਹਾਨੂੰ ਇੱਕ ਦਿਨ ਦਾ ਵਕਤ ਦੇ ਦੋ ਫੇਰ ਹੀ ਕਿਰਾਇਆ ਤੇ ਜਾਵਾਂਗੇ ਮਹੀਨਾ ਆਪਾਂ ਬਾਹਰ ਲੱਗੇ ਆ ਪੈਸਾ ਤੇ ਲੱਤ ਨੂੰ ਪਤਾ ਅੱਗੇ ਨਹੀਂ ਕੰਮ 10000 ਰੁਪਏ ਕਮਾਉਣ ਵਾਲੇ ਰੋਏ ਕਿੱਥੋਂ ਠੀਕ ਮਾਮਲਾ ਸਾਰਾ ਜੀ ਇੱਕ ਝਗੜਾ ਹੋਇਆ ਤਿੰਨ ਵਿਅਕਤੀ ਆਏ ਜੀ ਹਾਂ ਸਾਰਾ ਤਿੰਨ ਵਿਅਕਤੀ ਆਏ ਆ ਇਹ ਝਗੜੇ ਵਾਲੇ ਚ ਆਏ ਆ ਇਹਨਾਂ ਝਗੜਾ ਹੋਇਆ ਵਾ ਫਰੀ ਬ੍ਰਦਰ ਆਏ ਆ ਹੋਰ ਖਾਲਸਾ ਤੋਂ ਡਾਕਟਰ ਸਾਹਿਬ ਮੈਡੀਕਲ ਕਾਂਡੇ ਇਹਨਾਂ ਦਾ ਜੋ ਵੀ ਮੇਰੇ ਕੋਲ ਰਿਪੋਰਟ ਆਊਗੀ ਉਦੇ ਸਾਬ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਾਡੇ ਕੋਲ ਕੋਮਲ ਜੀ ਆਏ ਜੀ ਵਿਕਰਮ ਜੀ ਆਏ ਵਾਸੀ ਇੱਥੋਂ ਦੇ ਮਕਾਨ ਮਰੇਨੇ ਦੇ ਰਮੇਸ਼ਰ ਧਾਨ ਦੇ ਮੰਦਰ ਗੁਰੂ ਨਾਲਖਰ ਆਏ ਆ ਇਹਨਾਂ ਜੱਟ ਸਾਹਿਬ ਕਰ ਰਹੇ ਆ ਜੋ ਵੀ ਛੱਡਾਂ ਲੱਗੀਆਂ ਨੇ ਇਹਦੇ ਮੈਲਕ ਕੀਤਾ ਜਾ ਰਿਹਾ ਵਾ ਜੋ ਵੀ ਕਾਨੂੰਨੀ ਕਰ ਹੋ ਗਈ ਆਪਾਂ ਉਹ ਕਰ ਦਾਂਗੇ ਰਿਜ਼ਲਟ ਕੱਲ ਹੋਣਾ ਇਹਨਾਂ ਦਾ ਇਹ ਥਾਰੇ ਤੇ ਲਿਖਿਆ ਹੋਇਆ ਚੌਕੀ ਕੋੜ ਖਾਲਸਾ ਜੱਟਾ ਕੋ ਡਾਕਟਰ ਆਇਆ ਵਾ ਫੋਡ ਖਾਦਦਾ ਮਲਾਜਮ ਆਇਆ ਇੱਥੇ ਸਰ ਇੱਥੇ ਤੇ ਆਇਆ ਉਹਨਾਂ ਨੇ ਉਹਨਾਂ ਦਾ ਡੱਟ ਘੱਟਦਾ ਜੀ ਉਹਨਾਂ ਨੇ ਉਹਨਾਂ ਨੇ ਆਉਣਾ ਜੀ ਕਾਰਜ ਹੁਣ ਤੋਂ ਬਾਅਦ ਉਹਨਾਂ ਦਾ ਕਹਿਣ ਦਾ ਮਤਲਬ ਸਾਨੂੰ ਖਤਰਾ ਹੈ ਹੋਈ ਕਿ ਨਾਮ ਅਸੇ ਫੋਡ ਮੈਰਿਜ ਕਰਾਈ ਹੋਏ ਹੋਰੇ ਕਰਕੇ ਝਗੜਾ ਹੋਇਆ ਸਾਰਾ ਸਰ ਇਹ ਇਹ ਮੈਟਰ ਮੈਨੂੰ ਨਹੀਂ ਪਤਾ ਜੀ ਮੈਂ ਇੱਥੇ ਤਾਂ ਗਾਰ ਦਿੱਤੇ ਹਾਂ ਮੈਂ ਤਾਂ ਜੋ ਆਇਆ ਮੈਂ ਮੈਡੀਕਲ ਕਰਾਇਆ ਨਾ ਤੁਹਾਡਾ ਇਤਲਾਹ ਕਰ ਦਿੱਤੀ ਕਿ ਤੁਹਾਡੇ ਬਲੋਟ ਹਾਂਜੀ ਹਾਂਜੀ ਹਾਂਜੀ